ਗੁਰਲੀਨ।
ਮੰਮੀ, ਆਓ ਬਾਹਰ ਜਾ ਕੇ ਵੇਖੀਏ ਕੀ ਕਰਨ ਡਈ ਹੈ।
ਆਈ ਮੰਮੀ। ਚੱਲ ਮਣਾ, ਝਾੜੂ ਬਾਅਦ ਚ ਲਾ ਲਾਂ, ਪਹਿਲਾਂ ਮੰਮੀ ਨੂੰ ਚਾਹ ਦੇ ਆਵਾਂ।
ਨੀ ਗੁਰਲੀਨ, ਤੈਨੂੰ ਚਾਹ ਦਾ ਘੁੱਟ ਕਿਹਾ ਸੀ, ਲੈ ਕੇ ਆ।
ਆ ਲਓ ਮੰਮੀ ਚਾਹ।
ਨੀ ਕਿੱਦਾਂ ਦਾ ਮੂੰਹ ਬਣਾਇਆ ਈ? ਚਾਹ ਹੀ ਘੁੱਟ ਮੰਗੀ ਸੀ, ਇੰਨਾ ਟਾਈਮ ਲਾਈਦਾ ਚਾਹ ਲਿਆਉਣ ਲੱਗਿਆ?
ਭਾਬੀ, ਸੜਿਆ ਜਿਹਾ ਮੂੰਹ ਬਣਾਇਆ ਤੂੰ, ਟਾਈਮ ਨਾਲ ਉੱਠ ਜਿਆ ਕਰ ਹਾਂ।
ਦੀਦੀ, ਟਾਈਮ ਸਿਰ ਤੇ ਉੱਠਦੀ ਆ।
ਨਹੀਂ, ਇੱਕ ਚਾਹ ਬਣਾਉਣ ਲੱਗਿਆ ਤੂੰ ਇੰਨਾ ਟਾਈਮ ਲਾਤਾ ਵਾ ਤੇ ਬਾਕੀ ਕੰਮ ਕਦੋਂ ਕਰਦੀ ਹੋਏਗੀ? ਥੋੜਾ ਬਹੁਤਾ ਆਪਣਾ ਹੁਲੀਆ ਵੇਖ ਕੀ ਬਣਿਆ, ਥੋੜਾ ਬਹੁਤਾ ਆਪਣਾ ਬੂਥਾ ਵੀ ਸਵਾਰ ਲਿਆ ਕਰ।
ਮੰਮੀ, ਸਵੇਰ ਦੀ ਤੇ ਕੰਮ ਨੂੰ ਲੱਗੀ ਹੈਗੀ ਆ।
ਸਾਰਾ ਦਿਨ ਜਿਲਮਿਲ ਜਿਲਮਿਲ ਕਰਦੀ ਰਹਿੰਦੀ, ਕੋਈ ਕੰਮ ਨਹੀਂ ਤੇਰੇ ਕੋਲ ਢੰਗ ਨਾਲ ਨਿਬੜਦਾ ਹੈਗਾ।
ਮੰਮੀ, ਇਹਨੂੰ ਵੀ ਇੰਨੀ ਅਕਲ ਹੋਏ ਤੇ ਘਾਟਾ ਕਾਹਦਾ ਹੈ? ਲੋਕਾਂ ਨੇ ਬਾਅਦ ਚ ਸਾਨੂੰ ਗੱਲਾਂ ਕਰਨੀਆਂ ਵੀ ਨੂੰਹ ਰੱਖਣ ਦੀ ਅਕਲ ਹੈ ਨਹੀਂ ਆ। ਇਹ ਹਾਲਤ ਦੇ ਵਿੱਚ ਹੈਗੀ ਆ।
ਪੁੱਤ, ਤੇਰੀ ਗੱਲ ਸਹੀ ਆ, ਇਹ ਸਾਡਾ ਕੱਢਣਾ ਚਲਾਉਂਦੀ ਆ ਜਲੂਸ। ਸਭ ਕੁਝ ਹੁੰਦਿਆਂ ਸੁੰਦਿਆਂ ਵੀ ਇਦਾਂ ਦੀ ਬਣ ਕੇ ਰਹਿੰਦੀ ਆ। ਹੁਣ ਇਹਨੂੰ ਇੰਨਾ ਨਹੀਂ ਪਤਾ ਲੱਗਣ ਡਿਆ ਵੀ ਜਾ ਕੇ ਤੇ ਮੈਂ ਕੋਈ ਕੰਮ ਕਰ ਲਾਂ, ਸੂਰਜ ਕਿੱਥੇ ਆ ਗਿਆ ਵਾ।
ਮੰਮੀ, ਉੱਠ ਤੇ ਮੈਂ ਟਾਈਮ ਸਿਰ ਜਾਨੀ ਆ, ਅੱਜ ਨਾ ਮੇਰੀ ਸਿਹਤ ਨਹੀਂ ਲੱਗਦਾ ਠੀਕ ਹੈਗੀ।
ਇਹ ਤੇ ਤੇਰੇ ਆ ਬਹਾਨੇ, ਇਹ ਦਿਨਾਂ ਦੇ ਵਿੱਚ ਤੇ ਢਿੱਲ ਮੱਠ ਚੱਲਦੀ ਰਹਿੰਦੀ ਆ। ਤੂੰ ਤੇ ਅਸਲੀ ਕੰਮ ਚੋਰ ਵੀ ਮੈਨੂੰ ਕੰਮ ਨਾ ਕਰਨਾ ਪਵੇ, ਬਹਾਨੇ ਭਾਲਦੀ ਐ।
ਮੰਮੀ, ਬਹਾਨੇ ਨਹੀਂ ਆ, ਅੱਜ ਮੇਰੀ ਸਵੇਰ ਦੀ ਨਿੱਕੀ ਨਿੱਕੀ ਪੀੜ ਹੁੰਦੀ ਰਹਿਣ ਡਈ ਆ ਢਿੱਡ 'ਚ।
ਤੇ ਪੀੜ ਹੋਣ ਡਈ ਤੇ ਥੋੜੀ ਬਹੁਤੀ ਜਵੈਣ ਜੂਨ ਖਾ ਲਾ।
ਜਵੈਣ ਮੰਮੀ ਮੈਂ ਕੱਲ ਵੀ ਖਾਧੀ ਸੀ, ਉਹਨਾਂ ਪੀੜ ਹਟੀ ਨਹੀਂ ਆ।
ਮੰਮੀ, ਇਹ ਤੇ ਫਿਰਦੇ ਲੱਭਦੀ ਬਹਾਨੇ। ਇਹਦੇ ਮਨ 'ਚ ਵੀਰ ਬਾਹਰੋਂ ਆਏ ਤੇ ਮੈਨੂੰ ਫੇਰਾ ਤੋਰੀ ਕਰਾ ਲਿਆਏ।
ਦੀਦੀ, ਏਦਾਂ ਦੀ ਗੱਲ ਨਹੀਂ ਹੈਗੀ ਜਿੱਦਾਂ ਦੀ ਤੁਸੀਂ ਸੋਚਣ ਡੇ ਹੋ। ਮੈਨੂੰ ਪੁੱਛ ਕੇ ਵੇਖੋ ਮੈਂ ਕਿੰਨੀ ਔਖੀ ਆ।
ਜਿੰਨਾ ਚਿਰ ਨੂੰ ਉਹ ਕੰਮ ਤੋਂ ਆਉਂਦਾ, ਓਨਾ ਚਿਰ ਨੂੰ ਕਹਿ ਦਿੰਦੀ ਮੈਨੂੰ ਇੱਧਰ ਨੂੰ ਲੈ ਜਾਓ, ਉੱਧਰ ਨੂੰ ਲੈ ਜਾਓ। ਉਹ ਕਿੱਧਰ ਕਿੱਧਰ ਖੜੇ ਇਹਨੂੰ। ਅਸਲ 'ਚ ਮੰਮੀ, ਗੱਲ ਦੱਸਾਂ ਕੀ ਆ? ਇਹ ਬਹਾਨੇ ਬਣਾਉਂਦੀ ਆ। ਇਹਦੇ ਮਨ 'ਚ ਮੈਂ ਬੈੱਡ ਰੈਸਟ ਕਰਾਂ, ਮੇਰੇ ਸਰਾਣੇ ਰੋਟੀ ਪਾਣੀ ਮਿਲਦਾ ਜਾਏ ਤੇ ਮੈਂ ਲੰਮੇ ਪਈ ਰਵਾਂ, ਨਾ ਕੋਈ ਕੰਮ ਨਾ ਕੁਛ। ਇਹ ਬਹਾਨੇ ਨਹੀਂ ਤੇਰੇ ਚੱਲਣੇ, ਉੱਠ ਕੇ ਤੇ ਕੰਮ ਕਰਿਆ ਕਰ।
ਦੀਦੀ, ਕੰਮ ਕਰਦੀ ਤੇ ਹੈ ਵਾਂ, ਕਦੋਂ ਮੈਂ ਕਿਹਾ ਮੈਂ ਕੰਮ ਨਹੀਂ ਕਰਨਾ ਹੈਗਾ?
ਕੰਮ ਕਰਨਾ ਹੀ ਪੈਣਾ ਤੈਨੂੰ, ਭਾਵੇਂ ਜਿੱਦਾਂ ਮਰਜ਼ੀ ਕਰ।
ਮੰਮੀ, ਮੈਂ ਸੱਚੀ ਨਹੀਂ ਠੀਕ ਹੈਗੀ, ਮੇਰੀ ਗੱਲ ਦਾ ਯਕੀਨ ਕਰੋ। ਤੁਸੀਂ ਨਾ ਇੱਕ ਵਾਰੀ ਮੈਨੂੰ ਚੈੱਕ ਕਰਵਾ ਲਿਆਓ। ਮੈਨੂੰ ਨਾ ਅੱਜ ਸਵੇਰ ਦੇ ਚੱਕਰ ਵੀ ਬੜੇ ਆਉਂਦੇ ਆ।
ਬਾਹਰ ਧੁੱਪ ਬੜੀ, ਮੇਰੇ ਕੋਲ ਤਾਂ ਨਹੀਂ ਜਾਇਆ ਜਾਂਦਾ। ਤੇਰਾ ਘਰ ਵਾਲਾ ਆਊਗਾ ਨਾ ਤੇ ਉਹ ਤੈਨੂੰ ਲੈ ਜਾਏਗਾ। ਦਵਾਈ ਤੇ ਤੈਨੂੰ ਦਵਾ ਲਿਆਏਗਾ, ਪਰ ਆਣ ਕੇ ਨਾ ਸ਼ਾਮਾਂ ਨੂੰ ਆਪਣੇ ਭਰਾ ਨੂੰ ਫੋਨ ਕਰੀਂ, ਤੈਨੂੰ ਲੈ ਜੇ ਆਣ ਕੇ।
ਮੰਮੀ, ਭਰਾ ਨੂੰ ਫੋਨ ਕਿਉਂ ਮੈਨੂੰ ਲੈ ਜੇ?
ਕਿਉਂਕਿ ਤੇਰਾ ਸੱਤਵਾਂ ਮਹੀਨਾ ਕੰਪਲੀਟ ਹੋ ਚੱਲਿਆ ਵਾ, ਉਸ ਤੋਂ ਪਹਿਲਾਂ ਪਹਿਲਾਂ ਤੂੰ ਆਪਣੇ ਪੇਕੇ ਜਾਣਾ। ਪਹਿਲਾ ਬੱਚਾ ਪੇਕੇ ਹੁੰਦਾ ਆ।
ਮੰਮੀ, ਏਦਾਂ ਦੀ ਤੇ ਗੱਲ ਕੋਈ ਵੀ ਨਹੀਂ, ਨਾਲੇ ਮੈਂ ਨਹੀਂ ਪੇਕੇ ਜਾਣਾ ਚਾਹੁੰਦੀ।
ਨਹੀਂ, ਸਾਡੇ 'ਚ ਰਿਵਾਜ ਆ, ਬੱਚਾ ਪੇਕੇ ਹੁੰਦਾ ਵਾ, ਤੈਨੂੰ ਜਾਣਾ ਪੈਣਾ ਪੇਕੇ।
ਮੰਮੀ, ਤੁਹਾਨੂੰ ਪਤਾ ਸਹੀ ਆ ਸਾਡੇ ਘਰ ਦੇ ਕੀ ਹਾਲਾਤ ਆ, ਉਹ ਤਾਂ ਮਸਾਂ ਕਿਤੇ ਟਾਈਮ ਪਾਸ ਕਰਨ ਦੇ ਆ।
ਇਹਨਾਂ ਗੱਲਾਂ ਦਾ ਨਹੀਂ ਮੈਨੂੰ ਪਤਾ, ਸਾਡੇ 'ਚ ਵਾ ਰੀਤੀ ਰਿਵਾਜ, ਜਿਹੜਾ ਮੈਂ ਕਹਿਤਾ ਉਹ ਕਰਨਾ ਹੀ ਪੈਣਾ। ਤੈਨੂੰ ਉੱਥੇ ਹੀ ਰਹਿਣਾ ਪੈਣਾ ਵਾ, ਬੱਚਾ ਉੱਥੇ ਹੀ ਹੋਣਾ ਵਾ।
ਮੰਮੀ, ਜ਼ਬਾਨ ਵੇਖਿਆ ਇਹਦੀ ਕਿੱਦਾਂ ਚਬੜ ਚਬੜ ਚੱਲਦੀ ਆ, ਬੋਲਦੀ ਵੇਖ ਕਿੱਦਾਂ ਅੱਗੇ ਸਾਡੇ।
ਮੰਮੀ, ਏਦਾਂ ਚੰਗੇ ਨਹੀਂ ਲੱਗਾਂਗੇ ਜੇ ਮੈਂ ਉੱਥੇ ਰਹਾਂਗੀ ਤੇ। ਜੇ ਕਿਤੇ ਊਚ ਨੀਚ ਹੋ ਗਈ, ਫੇਰ ਵੀ ਤੁਸੀਂ ਉਹਨਾਂ ਨੂੰ ਛੱਡਣਾ ਨਹੀਂ ਹੈਗਾ। ਪਰ ਮੈਂ ਆਪਣੇ ਘਰੇ ਰਹਿਣਾ ਚਾਹੁੰਦੀ ਆ।
ਆ ਲੈ ਜਾ ਚੁੱਕ ਕੇ, ਚਾਹ ਤੇ ਠੰਡੀ ਹੋ ਗਈ, ਜਾ ਕੇ ਤੇ ਦੁਬਾਰਾ ਤੋਂ ਬਣਾ ਕੇ ਲਿਆ। ਤੈਨੂੰ ਚਾਹ ਲਈ ਆਖਿਆ ਤੇ ਹੋਰ ਹੀ ਆਣ ਕੇ ਭਾਸ਼ਣ ਝਾੜਨਾ ਸ਼ੁਰੂ ਕਰਤਾ ਈ ਇੱਥੇ।
ਹਾਂ ਭਾਬੀ, ਨਾਲੇ ਮੇਰੇ ਕੱਪੜੇ ਪ੍ਰੈਸ ਕਰਦੇ ਪਏ ਉੱਥੇ।
ਹਾਏ ਮਾਂ, ਮਨਾ ਕੰਮ ਤੇ ਤੈਨੂੰ ਕਰਨਾ ਹੀ ਪੈਣਾ ਵਾ। ਚੱਲ ਲਾ ਲਾ ਫਿਰ।
ਮੰਮੀ, ਇੱਕ ਗੱਲ ਕਵਾਂ ਤੁਹਾਨੂੰ, ਭਾਬੀ ਕੋ ਆਹ ਵਾਲੇ ਹਾਲਾਤਾਂ 'ਚ ਕੰਮ ਬੜੀ ਮੁਸ਼ਕਲ ਹੋਣ ਡਿਆ ਹੋਣਾ ਏ।
ਨੀ ਚੁੱਪ ਕਰ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਏਦਾਂ ਦੀਆਂ ਇਹਨੂੰ ਤੰਗੀਆਂ ਦਵਾਂਗੇ ਤੇ ਫੇਰ ਹੀ ਇਹਦੇ ਪੇਕੇ ਇਹਨੂੰ ਖੜਨਗੇ, ਨਾਲੇ ਕਰਨ ਸਾਰਾ ਖਰਚਾ।
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਗਿਆ ਮੈਂ?
ਹਾਂਜੀ, ਆ ਗਿਆ।
ਬਹਿ ਜਾ, ਮੈਂ ਪਾਣੀ ਦੇਣੀ ਆ।
ਠੀਕ ਹੈ।
ਬਹਿ ਜਾ ਮੰਮੀ ਤੁਸੀਂ।
ਕਿੱਦਾਂ ਮੋਹਿਤ, ਪੜ੍ਹਾਈ ਫਿਰ ਚੱਲਣ ਡਈ ਆ?
ਪੜ੍ਹਾਈ ਤੇ ਮੰਮੀ ਵਧੀਆ ਚੱਲਣ ਡਈ ਆ। ਅਗਲੇ ਮਹੀਨੇ ਪੇਪਰ ਆ ਤੇ ਸਾਰ ਆਂਦਾ ਜੇ ਪੈਸੇ ਨਾ ਦਿੱਤੇ ਗਏ ਤੇ ਪੇਪਰ 'ਚ ਬਹਿਣ ਨਹੀਂ ਦੇਣਾ। ਤੇ ਮੰਮੀ ਤੂੰ ਕਰ ਹਾਂ ਕਿਤੇ ਪੈਸੇ ਪੂਰੇ।
ਪੁੱਤ, ਕਿੱਥੋਂ ਕਰਨੇ ਪੈਸੇ ਪੂਸੇ? ਤੇ 3 ਮਹੀਨਿਆਂ ਦੀ ਫੀਸ ਸੀ?
ਹਾਂ, ਉਹ ਵੀ ਦੇਣੀ ਆ ਹਜੇ।
ਅੱਛਾ, ਤੇ ਪੁੱਤ ਕਿੱਥੋਂ ਲਵਾਂਗੇ, ਕਿੰਨੇ ਪੈਸੇ ਦੇਣੇਗੇ? ਜਦੋਂ ਬੰਦੇ ਦੇ ਮਾੜੇ ਦਿਨ ਹੁੰਦੇ ਆ ਨਾ, ਤੇ ਉਦੋਂ ਕੋਈ ਵੀ ਨਹੀਂ ਪੁੱਤ ਪੈਸਾ ਦਿੰਦਾ।
ਜੇ ਮੰਮੀ ਉਹਨੇ ਕਾਲਜੋਂ ਕੱਢਤਾ ਤੇ ਫਿਰ?
ਕੋਈ ਨਹੀਂ ਪੁੱਤ, ਓਦਾਂ ਵੇਖਦੀ ਆ ਕਿਸੇ ਨੂੰ ਪੁੱਛ ਕੇ, ਪਰ ਤੈਨੂੰ ਪਤਾ ਹੀ ਆ ਕੌਣ ਪੈਸੇ ਦਿੰਦਾ ਏ। ਕੋਈ ਰਿਸ਼ਤੇਦਾਰ ਆ ਨਾ, ਔਖੇ ਟਾਈਮ ਤੇ ਉਹ ਵੀ ਸਾਥ ਛੱਡ ਜਾਂਦੇ ਨੇ, ਕੋਈ ਨਹੀਂ ਦਿੰਦਾ ਪੈਸਾ।
ਅਮਨ ਵੀਰ ਨੂੰ ਪੁੱਛੀ, ਆਏ ਪੈਸੇ ਉਹਦੇ?
ਪੁੱਛਾਂਗੀ, ਉਹਦੇ ਹੋ ਹੀ ਚੱਲੇ 20 ਕੁ ਦਿਨ ਕੰਮ ਤੇ ਜਾਂਦੇ ਨੂੰ, ਤੇ ਮਹੀਨੇ ਕੁ ਦੇ ਉਹਦੇ ਮਿਲਦਾ 7000 ਰੁਪਈਆ। ਕੋਈ ਨਹੀਂ, ਪੁੱਛਦੀ ਆ ਵੀ ਕਦੋਂ ਮਿਲਨੇ ਆ, ਆਪਣੇ ਮਾਲਕ ਨੂੰ ਪੁੱਛੂਗਾ ਨਾ।
ਮੰਮੀ, ਵੀਰਾ ਨਹੀਂ ਆਇਆ?
ਨਹੀਂ ਪੁੱਤ, ਉਹ ਨਹੀਂ ਹਜੇ ਆਇਆ, ਉਹਨੇ ਤੇ ਸ਼ਾਮਾਂ ਨੂੰ ਹੀ ਆਉਣਾ ਵਾ, ਤੇ ਆਉਂਦਾ ਤਾਂ ਕੋਈ ਨਹੀਂ, ਕਰਦੀ ਆ ਗੱਲ।
ਮੰਮੀ, ਘੁੱਟ ਚਾਹ ਹੀ ਬਣਾ ਦੇ ਫਿਰ।
ਬਣਾਉਣੀ ਆ, ਉਹ ਨਾ ਸਿਲੰਡਰ ਮੁੱਕਾ ਵਾ ਤੇ ਫਿਰ ਹੁਣ ਅੱਗ ਬਾਲਣੀ ਪੈਣੀ ਆ, ਤੇ ਫਿਰ ਘੜੀ ਤੇ ਪੁੱਤ ਲੱਗ ਜਾਣੀ ਆ, ਤੇ ਤੂੰ ਚਿਰ ਕੁਛ ਕਰ ਲਾ ਹਾਂ।
ਚੱਲ ਠੀਕ ਆ, ਮੈਂ ਵੇਖਦਾ ਬਾਹਰ ਦਾ।
ਠੀਕ ਆ। ਆ ਗਏ ਵੀਰ ਜੀ?
ਹਾਂ ਬਹੂ, ਆ ਹੀ ਗਿਆ।
ਮੈਂ ਪਾਣੀ ਲਿਆਉਂਦੀ।
ਲੈ।
ਆ ਗਿਆ ਮੇਰਾ ਪੁੱਤ?
ਹਾਂ ਮੰਮੀ, ਆ ਗਿਆ। ਅੱਜ ਟਾਈਮ ਨਾਲ ਹੋ ਗਈ ਛੁੱਟੀ ਉਥੋਂ।
ਅੱਛਾ।
ਹਾਂਜੀ, ਹਾਂਜੀ। ਬਸ ਠੀਕ ਹੈ ਮੰਮੀ।
ਚਾਹ ਪੀਣੀ ਕਿ ਪਾਣੀ?
ਪਾਣੀ। ਤੇ ਮੰਮੀ, ਤੁਸੀਂ ਉਹ ਦੁਪਹਿਰੇ ਆਪਣੀ ਲੈ ਲਈ ਸ਼ੂਗਰ ਦੀ ਗੋਲੀ?
ਹਾਂ, ਖਾ ਲਈ ਮੈਂ।
ਠੀਕ ਹੈ।
ਪੁੱਤ, ਮੈਂ ਤਾਂ ਠੀਕ ਆ, ਤੂੰ ਅੰਦਰ ਜਾ ਕੇ ਵੇਖ ਉਹਨੂੰ, ਉਹ ਸਵੇਰ ਦੀ ਡਿੱਗੂ ਡਿੱਗੂ ਕਰਨ ਡਈ ਆ।
ਡਿੱਗੂ ਡਿੱਗੂ ਕਰਨ ਡਈ ਆ?
ਹਾਂ, ਕਦੀ ਆਂਦੀ ਮੈਨੂੰ ਚੱਕਰ ਆਉਂਦੇ, ਕਦੀ ਆਂਦੀ ਮੈਨੂੰ ਆਹ ਹੋ ਗਿਆ, ਕਦੀ ਆਂਦੀ ਮੈਨੂੰ ਆਹ ਹੋ ਗਿਆ। ਪਤਾ ਤੇ ਮੈਨੂੰ ਹੈਗਾ, ਚੱਲ ਇਹਨਾਂ ਦਿਨਾਂ ਦੇ ਵਿੱਚ ਹੁੰਦਾ ਵਾ, ਪਰ ਪੁੱਤ ਜਿੱਦਾਂ ਇਹ ਨਿੱਕੀ ਨਿੱਕੀ ਗੱਲ ਤੇ ਆਂਦੀ ਮੈਨੂੰ ਹਸਪੀਟਲ ਲੈ ਕੇ ਜਾਓ, ਹਸਪੀਟਲਾਂ ਦੇ ਖਰਚੇ ਪਤਾ ਕਿੰਨੇ ਰੋਜ਼-ਰੋਜ਼ ਭਰੇ ਜਾਂਦੇ ਆ।
ਉਹ ਮੰਮੀ, ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਹੁਣ ਮਜਬੂਰੀ ਨੂੰ ਜਾਣਾ ਵੀ ਪੈਂਦਾ ਵਾ। ਹੁਣ ਜਿਹੜਾ ਡਾਕਟਰ ਨੇ ਚੈੱਕਅਪ ਕਰਨਾ, ਉਹ ਤੇ ਉਹਨੇ ਹੀ ਕਰਨਾ ਵਾ। ਇਦਾਂ ਉਹਦੀ ਸਿਹਤ ਜ਼ਿਆਦਾ ਵਿਗੜ ਜੇਗੀ। ਇਦਾਂ ਚੰਗੇ ਨਹੀਂ ਮੰਮੀ ਲੱਗੀਦਾ ਹੈਗਾ। ਜਿਹੜਾ ਆਰਾਮ ਦਵਾਈ ਨਾਲ ਆਉਣਾ, ਦਵਾਈ ਨਾਲ ਆਉਣਾ, ਗੱਲਾਂ ਨਾਲ ਨਹੀਂ ਆਉਣਾ ਹੈਗਾ।
ਵੀ ਨਾ ਸਿਆਣਾ ਬਣ, ਮੈਂ ਘਰ ਦੇ ਵਿੱਚ ਸਿਆਣੀ ਹੈਗੀ ਆ। ਜਦੋਂ ਮੈਂ ਖੜਨਾ ਹੋਊ, ਮੈਂ ਤੈਨੂੰ ਦੱਸ ਦਾਂਗੀ ਕਦੋਂ ਖੜਨਾ ਵਾ।
ਮੰਮੀ, ਤੁਸੀਂ ਤੇ ਮੇਰੀ ਗੱਲ ਦਾ ਗੁੱਸਾ ਹੀ ਕਰ ਲਿਆ ਵਾ। ਮੈਂ ਤੁਹਾਨੂੰ ਇਹ ਥੋੜਾ ਕਿਹਾ ਵਾ ਵੀ ਤੁਸੀਂ ਸਿਆਣੇ ਨਹੀਂ ਜੇ। ਤੁਸੀਂ ਤੇ ਘਰ 'ਚ ਸਭ ਕੁਝ ਹੈਗੇ ਜੇ, ਵੱਡੇ ਜੇ, ਸਿਆਣੇ ਜੇ। ਪਰ ਮੇਰੇ ਕਹਿਣ ਤੋਂ ਭਾਵ ਇਹ ਆ, ਮੰਨ ਲਓ ਹੁਣ ਮੈਂ ਘੰਟਾ ਹੋਰ ਉੱਥੇ ਲੇਟ ਹੋ ਜਾਂਦਾ ਕੰਮ ਤੇ, ਤੇ ਉਹਦੀ ਸਿਹਤ ਜ਼ਿਆਦਾ ਵਿਗੜ ਜਾਂਦੀ ਫਿਰ। ਮੰਨ ਲਓ ਤੁਸੀਂ ਨਹੀਂ ਜਾ ਸਕਦੇ, ਕਿਸੇ ਨੂੰ ਆਂਢੋ ਗੁਆਂਢੋ ਕਹਿੰਦੀ, ਕੋਈ ਮੋਟਰਸਾਈਕਲ ਤੇ ਕੋਈ ਲੈ ਜਾਂਦਾ, ਚੈੱਕ ਕਰਾ ਆਉਂਦਾ। ਨਹੀਂ ਤੇ ਮੈਨੂੰ ਫੋਨ ਕਰਦੇ, ਮੈਂ ਗੱਡੀ ਵੱਲ ਨੂੰ ਘੱਲ ਦਿੰਦਾ ਮੁੰਡੇ ਨੂੰ।
ਅੱਛਾ, ਹੁਣ ਤੂੰ ਕੀ ਚਾਹੁੰਦਾ ਵਾ, ਮੈਂ ਲੋਕਾਂ ਨਾਲ ਆਪਣੀ ਨੂੰਹ ਘਲਾਉਂਦੀ? ਲੋਕਾਂ ਨੇ ਸੌ ਸੌ ਗੱਲਾਂ ਬਣਾਉਣੀਆਂ ਸੀਗੀਆਂ, ਬਾਅਦ ਚ ਹੂ ਪੈ ਜਾਣੀ ਸੀ।
ਉਹ ਮੰਮੀ, ਲੋਕਾਂ ਦਾ ਕੀ ਹੈ? ਲੋਕਾਂ ਨੇ ਤਾਂ ਭਾਵੇਂ ਲੱਖ ਚੰਗੇ ਹੋਈਏ, ਤਦ ਵੀ ਗੱਲਾਂ ਕਰਨੀਆਂ ਹੁੰਦੀਆਂ ਨੇ।
ਪਰ ਨਹੀਂ ਪੁੱਤ, ਚੰਗੇ ਨਹੀਂ ਲੱਗੀਦਾ ਲੋਕਾਂ ਨਾਲ ਆਪਣੀ ਨੂੰਹ ਧੀ ਘਲਾਉਂਦੇ।
ਚਲੋ ਠੀਕ ਹੈ ਮੰਮੀ, ਤੁਹਾਡੇ ਨਾਲ ਕੌਣ ਬਹਿ ਸਕਦਾ ਵਾ।
ਮੀਂਹ ਪੈ ਗਿਆ ਤੇ ਬਾਲਣ ਵੀ ਗਿੱਲਾ, ਅੱਗ ਹੀ ਨਹੀਂ ਬਲਣ ਡਈ। ਹੁਣ ਪਾਥੀਆਂ ਕਿਸੇ ਕੋਲ ਲਿਆਉਣੀ ਆ, ਆਹ ਤੇ ਥੋੜਾ ਕੁ ਰਹਿ ਗਿਆ ਤੇ ਮੁੱਕ ਜਾਣਾ ਵਾ। ਪਾਥੀਆਂ ਲੈ ਲੈਣੇ ਕਿਸੇ ਕੋਲ।
2 3।
ਕੀ ਗੱਲ ਮੰਮੀ? ਹਾਂਜੀ, ਆ ਗਿਆ।
ਪਾਣੀ ਪੀਣਾ ਈ ਅਮਨ?
ਨਹੀਂ, ਮੈਂ ਪੀ ਲਿਆ ਜੀ ਮੰਮੀ ਪਾਣੀ ਉੱਥੋਂ।
ਉਹ ਨਾ ਅਮਨ, ਮੋਹਿਤ ਦੇ ਨਾ ਕਾਲਜ ਵਾਲੇ ਡਏ ਸੀਗੇ ਮੋਹਿਤ ਬਾਰੇ ਕਹਿਣ ਕਿ ਅਸੀਂ ਪੇਪਰ ਨਹੀਂ ਲੈਣੇ, 3 ਮਹੀਨਿਆਂ ਦੀ ਫੀਸ ਆ, ਤੇ ਤੂੰ ਪੈਸੇ ਕਿਦੋਂ ਕੁ ਮਿਲਣੇ ਆ ਤੈਨੂੰ?
ਸਵੇਰੇ ਕਰਾਂਗਾ ਮਾਲਕ ਨਾਲ ਗੱਲ ਵੀ ਪੈਸੇ ਦੇ ਦੇ। ਸਵੇਰੇ ਕਰਾਂਗਾ ਜਾ ਕੇ ਗੱਲ ਉਹਨਾਂ ਨਾਲ, ਕੀ ਕਹਿੰਦੇ।
ਕਰਕੇ ਵੇਖੀਂ, ਉਹ ਕਹਿਣ ਡਏ ਵੀ ਅਸੀਂ ਪੇਪਰ ਨਹੀਂ ਗੇ ਲੈਣੇ ਹੈਗੇ।
ਕੋਈ ਨਹੀਂ, ਮੈਂ ਸਵੇਰੇ ਕਰਾਂਗਾ ਗੱਲ ਜਾ ਕੇ ਉਹਨਾਂ ਨਾਲ, ਮਾਲਕ ਸਾਹਿਬ।
ਚੱਲ ਕਰੀਂ ਕੋਸ਼ਿਸ਼, ਚੱਲ ਮਿਲ ਜਾਣਗੇ ਤੇ ਫੀਸ ਤਾਰ ਦਾਂਗੇ।
ਹਾਂਜੀ, ਹਾਂਜੀ, ਸਵੇਰੇ ਕਰਾਂਗਾ, ਕੋਈ ਨਹੀਂ।
ਠੀਕ।
ਵੇਖਾਂ ਕਿੱਦਾਂ ਜਨਾਨੀ ਦੇ ਪਿੱਛੇ ਲੱਗਾ ਵਾ, ਕਿੱਦਾਂ ਇਹਨੂੰ ਜਨਾਨੀ ਦਾ ਹੇਜ ਚੜਿਆ ਵਾ।
ਮੰਮੀ ਮੈਨੂੰ ਮਿੰਟ ਮਿੰਟ ਤੇ ਤਾਨੇ ਮਾਰਦੇ ਰਹਿੰਦੇ ਆ ਵੀ ਤੂੰ ਤਾਂ ਚਾਹੁੰਦੀ ਆ ਵੀ ਮੈਂ ਮੰਜੇ ਤੇ ਬਹਿ ਕੇ ਖਾਵਾਂ। ਮੇਰਾ ਕਿਹੜਾ ਜੀ ਕਰਦਾ ਵਾ ਵੀ ਮੈਂ ਮੰਜੇ ਤੇ ਬਹਿ ਕੇ ਖਾਵਾਂ? ਮੰਮੀ ਪਤਾ ਨਹੀਂ ਕਿਉਂ ਮੇਰੇ 'ਚ ਫਰਕ ਸਮਝਦੇ ਆ। ਮੈਂ ਤਾਂ ਕਦੀ ਫਰਕ ਨਹੀਂ ਸਮਝਿਆ ਵੀ ਇਹ ਮੇਰੀ ਮਾਂ ਨਹੀਂ ਆ। ਮੈਂ ਨਹੀਂ ਇਹੋ ਮੇਰੀ ਮਾਂ ਵਾ, ਪਰ ਉਹਨਾਂ ਮੈਨੂੰ ਕਦੀ ਨਹੀਂ ਧੀ ਵਾਂਗੂ ਸਮਝਿਆ ਹੈਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਠਾਕ? ਆਸ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਿਓ।
ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਤੇ ਵੱਧ ਤੋਂ ਵੱਧ ਤੁਸੀਂ ਪਿਆਰ ਦਿਓ। ਪਿਛਲੀ ਸੀਰੀਜ਼ ਨੂੰ ਵੀ ਤੁਸੀਂ ਪਿਆਰ ਦਿੱਤਾ, ਸਾਡੇ ਵਲੋਗਾਂ ਨੂੰ ਬਹੁਤ ਪਿਆਰ ਦਿੱਤਾ। ਇਦਾਂ ਹੀ ਜਿਹੜੀ ਆ ਨਵੀਂ ਸੀਰੀਜ਼ ਸਾਡੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।